ਗੜਸ਼ੰਕਰ ਦੇ ਪਿੰਡ ਸਦਰਪੁਰ ਵਿੱਚ 15 ਤੋਂ 20 ਫੁੱਟ ਤੱਕ ਨਜਾਇਜ਼ ਮਾਈਨਿੰਗ। ਪੰਜਾਬ ਸਰਕਾਰ ਵੱਲੋਂ ਮਾਈਨਿੰਗ ਮਾਫੀਆ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਸ਼ਿਕੰਜਾ ਕੱਸਣ ਦੇ ਦਾਅਵੇ ਕੀਤੇ ਜਾ ਰਹੇ ਹਨ। ਉੱਥੇ ਹੀ ਜ਼ਮੀਨੀ ਪੱਧਰ ਦੇ ਉੱਪਰ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਧੜੱਲੇ ਨਾਲ ਜਾਰੀ ਹੈ।
ਮੈਂ ਕਾਮਰੇਡ ਮਹਿੰਦਰ ਕੁਮਾਰ ਬੱਢੋਆਣ। ਅੱਜ ਅਸੀਂ ਜਿਹੜੀ ਸਰਕਾਰ ਮੌਕੇ ਦੀ ਆਈ ਹੈ, ਜਿਹੜੀ ਕਹਿੰਦੀ ਬਦਲਾਅ ਲਿਆਣਾ, ਅੱਜ ਇਹ ਸਰਕਾਰ ਜਿਸ ਨੇ ਇਹ ਕਿਹਾ ਵੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਊਗਾ ਤੇ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਹੈ ਇਹ ਬੰਦ ਹੋਏਗੀ, ਅੱਜ ਨਾ ਭ੍ਰਿਸ਼ਟਾਚਾਰ ਮੁਕਤ ਹੋਇਆ ਪੰਜਾਬ, ਨਾ ਗੈਰ ਕਾਨੂੰਨੀ ਮਾਈਨਿੰਗ ਖਤਮ ਹੋਈ ਆ, ਬੰਦ ਨਹੀਂ ਹੋਈ। ਹੁਣ ਆ ਜਿਹੜੀਆਂ ਨਾਲ ਨਾਲ ਸਦਰਪੁਰ ਦੇ ਨਾਲ ਪਹਾੜੀਆਂ, ਰਾਮਪੁਰ ਬਿਲੜ ਦੇ ਨਾਲ ਨਾਲ ਪਹਾੜੀਆਂ, ਜਿੰਨਾ ਇਹ ਉੱਪਰਲਾ ਏਰੀਆ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਜੋਰਾਂ ਸ਼ੋਰਾਂ ਨਾਲ ਹੋ ਰਹੀ ਆ। ਜੰਗਲ ਵੱਢੇ ਜਾ ਰਹੇ ਆ, ਪਹਾੜੀਆਂ ਕੱਟੀਆਂ ਜਾ ਰਹੀਆਂ, ਟਿੱਪਰ ਜਿਹੜੇ ਆ ਉਹ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਆ, ਜਿੱਥੇ ਸੜਕਾਂ ਤਬਾਹ ਹੋ ਰਹੀਆਂ, ਨਹਿਰ ਦੀਆਂ ਪਟੜੀਆਂ ਤਬਾਹ ਹੋ ਰਹੀਆਂ ਤੇ ਜੰਗਲ ਜਿਹੜੇ ਆ, ਜਿਹੜੇ ਜੰਗਲਾਂ 'ਚ ਰਹਿੰਦੇ ਜਾਨਵਰ ਵਾ, ਉਹ ਵੀ ਥੱਲੇ ਨੂੰ ਆਪਣਾ ਵਾਸਾ ਕਰ ਰਹੇ ਆ, ਥੱਲੇ ਨੂੰ ਆ ਰਹੇ ਆ ਪਲੈਨ ਏਰੀਏ 'ਚ। ਪਰ ਸਰਕਾਰਾਂ ਜਿਹੜੇ ਪਹਿਲਾਂ ਕਾਂਗਰਸ ਅਕਾਲੀ ਜੋ ਕੁਛ ਕਰਦੇ ਸੀ, ਇਹ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਇਹ ਉਹੀ ਕੰਮ ਭ੍ਰਿਸ਼ਟਾਚਾਰ ਜਿਹੜਾ ਹੈ ਗੈਰ ਕਾਨੂੰਨੀ ਮਾਈਨਿੰਗ 'ਚ ਤੇਜ਼ ਹੋਇਆ, ਅੱਗੇ ਨਾਲੋਂ ਵੀ ਵਧਿਆ ਆ। ਇਸ ਕਰਕੇ ਜਿਹੜੀਆਂ ਪਹਾੜੀਆਂ ਕੁਦਰਤੀ ਸੋਮੇ ਆ, ਜਿਹੜੇ ਲੋਕ ਵਪਾਰੀ ਜਿਹੜੇ ਸਰਕਾਰਾਂ ਨਾਲ ਮਿਲ ਕੇ ਇਹ ਕੰਮ ਕਰ ਰਹੇ ਆ, ਇਹ ਗੈਰ ਕਾਨੂੰਨੀ ਮਾਈਨਿੰਗ ਬੰਦ ਹੋਣੀ ਚਾਹੀਦੀ ਆ। ਜੰਗਲ ਬਚਣੇ ਚਾਹੀਦੇ ਆ, ਵਾਤਾਵਰਨ ਤਾਂ ਹੀ ਬਚੇਗਾ। ਜਿਹੜੇ ਹੜ੍ਹ ਵਾ ਇਹ ਤਾਂ ਹੀ ਰੋਕੇ ਜਾ ਸਕਦੇ ਆ ਜੇ ਪਹਾੜ ਰੁਕਣਗੇ, ਪਹਾੜਾਂ ਦੀ ਕਟਾਈ ਵਢਾਈ ਜਿਹੜੀ ਇਹ ਰੁਕੇਗੀ। ਇਸ ਕਰਕੇ ਇਹ ਸਰਕਾਰਾਂ ਵੀ ਪਹਿਲੀਆਂ ਸਰਕਾਰਾਂ ਨਾਲੋਂ ਵੀ ਨਿਖੇਧ ਸਾਬਤ ਹੋਈਆਂ। ਇਹ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਟਿੱਪਰ ਚੱਲ ਰਹੇ ਆ, ਇਹ ਤੁਰੰਤ ਬੰਦ ਕਰਨੇ ਚਾਹੀਦੇ ਆ। ਜੇ ਸਰਕਾਰ ਨੇ ਪਹਿਲੀਆਂ ਸਰਕਾਰਾਂ ਵਾਂਗਰ ਭ੍ਰਿਸ਼ਟਾਚਾਰ ਕਰਕੇ, ਇਹ ਬੇਈਮਾਨੀ ਕਰਕੇ ਇਹ ਜੰਗਲ ਵਢਾਣੇ ਆ, ਪਹਾੜ ਕੁਤਰ ਹੋਣੇ ਆ ਤੇ ਗੈਰ ਕਾਨੂੰਨੀ ਮਾਈਨਿੰਗ ਹੋਣੀ ਆ, ਇਹ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਲੜਾਂਗੇ, ਅਸੀਂ ਜਿਹੜੇ ਕੁਦਰਤੀ ਸੋਮਿਆਂ ਦੀ ਰਾਖੀ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਵੀ ਵਿੱਢਾਂਗੇ ਤਾਂ ਕਿ ਇਹ ਪਹਾੜੀਆਂ ਵਿੱਚ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ, ਧੜਾ ਧੜ ਚੱਲ ਰਹੇ ਟਿੱਪਰ, ਇਹਨਾਂ ਨੂੰ ਬੰਦ ਕੀਤਾ ਜਾਵੇ। ਜੇ ਬੰਦ ਨਾ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਪਾਰਟੀ ਸਾਡੀ ਤੇ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਅਸੀਂ ਸੰਘਰਸ਼ ਜਿਹੜਾ ਉਹ ਤੇਜ਼ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਨਮੋਲਪ੍ਰੀਤ ਹੈ। ਮੈਂ ਗੜਸ਼ੰਕਰ ਜਲ ਨਿਕਾਸ ਮਾਈਨਿੰਗ ਦੇ ਵਿੱਚ ਬਤੌਰ ਜੇਈ ਨੌਕਰੀ ਕਰਦਾ ਜੀ। ਸਾਨੂੰ ਇੱਥੋਂ ਲੋਕਲੋਂ ਖਬਰ ਮਿਲੀ ਸੀਗੀ ਜੀ, ਪੱਤਰਕਾਰ ਸਾਹਿਬ ਦਾ ਵੀ ਫੋਨ ਆਇਆ ਸੀ ਸਾਨੂੰ ਕਿ ਇਸ ਪਿੰਡ ਸਦਰਪੁਰ ਵਿਖੇ ਮਾਈਨਿੰਗ ਚੱਲ ਰਹੀ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਮੌਕੇ 'ਤੇ ਜਾ ਕੇ ਜੀ ਵਿਜ਼ਿਟ ਵੀ ਕੀਤਾ। ਮੌਕੇ 'ਤੇ ਜਾ ਕੇ ਆਪਾਂ ਉਹਦਾ ਸਾਈਟ ਦਾ ਜਾਇਜ਼ਾ ਲਿਆ ਅਤੇ ਹੁਣ ਉੱਥੇ ਸਾਨੂੰ ਮੌਕੇ 'ਤੇ ਫਿਲਹਾਲ ਕੋਈ ਮਸ਼ੀਨਰੀ ਵਗੈਰਾ ਨਹੀਂ ਮਿਲੀ ਅਤੇ ਇਸ ਲਈ ਹੁਣ ਆਪਾਂ ਆਪਣੇ ਰੈਵਨਿਊ ਡਿਪਾਰਟਮੈਂਟ ਵੱਲੋਂ ਉਹਦੀ ਮਾਲਕੀ, ਜ਼ਮੀਨ ਮਾਲਕੀ ਦੀ ਡਿਟੇਲਸ ਕਢਾ ਕੇ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ ਜੀ।
ਤਕਰੀਬਨ ਕਿੰਨੇ ਕੁ ਖੇਤਾਂ ਦੇ ਵਿੱਚ ਹੋਈ ਆ?
ਇਹ ਤਕਰੀਬਨ ਜੀ ਉੱਦਾਂ ਉੱਚੀ ਨੀਵੀਂ ਜ਼ਮੀਨ ਕਰਕੇ ਅੰਦਾਜ਼ਾ ਲਾਉਣਾ ਔਖਾ, ਬਟ ਤਕਰੀਬਨ 8 ਤੋਂ 10 ਦੇ ਨੇੜੇ ਹੋ ਸਕਦੀ ਹੈ ਉਹ ਜ਼ਮੀਨ ਜੀ। ਅਤੇ ਕਿੱਲਿਆਂ 'ਚ, ਹਾਂਜੀ, ਕਿੱਲਿਆਂ ਦੇ ਵਿੱਚ ਉਹ 8 ਤੋਂ 10 ਕਿੱਲਿਆਂ ਦੇ ਨੇੜੇ ਹੋ ਸਕਦੀ ਹੈ ਜ਼ਮੀਨ। ਅਤੇ ਜਿੱਦਾਂ ਹੀ ਆਪਣੇ ਕੋਲ ਰੈਵਨਿਊ ਡਿਪਾਰਟਮੈਂਟ ਦੀਆਂ ਡਿਟੇਲਸ ਆਉਂਦੀਆਂ ਨੇ, ਆਪਾਂ ਉਹ ਡਿਟੇਲਸ ਦੇ ਬਿਹਾਫ 'ਤੇ ਬਣਦੀ ਕਾਨੂੰਨੀ ਕਾਰਵਾਈ ਕਰ।